ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਆਂਗੇ, ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਚੋਂ ਇਹ ਮੰਨ ਕੇ ਚੱਲੋ ਮੱਝ ਸੇਲ ਕਰ ਰਿਹਾ ਤੇ ਵਧੀਆ ਬਰੀਡ ਤੇ ਬਾਈ ਕੰਮ ਕਰਦਾ। ਥੋੜੀ ਜੀ ਮੰਨ ਕੇ ਚੱਲੋ ਪਸ਼ੂ ਰੱਖਦਾਗਾ ਤੇ ਉਹਨਾਂ ਵਿੱਚੋਂ ਇਹ ਅੱਜ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਥੋੜੇ ਦਿਨਾਂ ਦੀ ਕਰਮ ਵਾਲੀ ਹਜੇ ਕੱਚੀ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ ਬਾਈ, ਵਧੀਆ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਹਰਜੀਤ ਸਿੰਘ, ਪਿੰਡ ਢਪਾਲੀ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਬਾਈ।
ਠੀਕ ਆ। ਜ਼ਿਲ੍ਹਾ, ਤਹਿਸੀਲ ਆਪਾਂ ਨੂੰ ਕਿਹੜੀ ਪੈ? ਠੀਕ ਆ ਬਾਈ। ਹੋਰ ਆਪਣੇ ਨੇੜੇ ਨੇੜੇ ਪਿੰਡ ਕਿਹੜੇ ਰਹਿ ਜਾਂਦੇ ਆ?
ਨੇੜੇ ਫੂਲੇ ਵਾਲਾ, ਫੂਲ, ਭਾਈ ਰੂਪਾ, ਕੰਡਾ ਬੰਨਾ, ਰਾਈਆ।
ਹੂੰ, ਇਹ ਮਤਲਬ ਕਿ ਨੇੜੇ ਰਹਿ ਜਾਂਦੇ। ਠੀਕ ਆ ਬਾਈ।
ਹੂੰ ਹੂੰ
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਪਚੱਤਰ ਅੱਠ ਬਾਨਵੇਂ ਸਤਾਰਾਂ ਸੱਤ ਪੱਚੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਇਹ ਸਾਹਮਣੇ ਮੱਝ ਦੇਖ ਰਹੇ ਆ, ਆਪਣੇ ਘਰ ਦੀ ਹੋਈ ਆ?
ਘਰ ਦੀ ਆ ਬਾਈ।
ਕਿਹੜਾ ਸੂਆ ਸੂੰਦੀ ਆ ਬਾਈ ਹੁਣੇ?
ਇਹ ਚੌਥੇ ਸੂਗੀ ਬਾਈ।
ਠੀਕ ਆ, ਹੁਣ ਚੌਥਾ ਸੂਆ ਸੂਗੀ।
ਹਾਂ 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 ਬਈ, ਚੌਦਾਂ ਲੀਟਰ ਦੁੱਧ ਚੋਇਆ ਪਿਛਲੇ ਸੀ।
ਤੇ ਕੀ ਰਿਕਾਰਡ ਰਿਹਾ ਬਾਈ ਪਿਛਲੇ ਸੂਏ ਦਾ? ਠੀਕ ਆ। ਫੈਟ ਫੂਡ ਕਿਵੇਂ ਆਉਂਦੀ ਰਹੀ ਆ?
ਹੂੰ ਫੈਟ ਵਧੀਆ ਆਉਂਦੀ ਸੀ ਬਈ, ਸੱਤਰ ਪਝੱਤਰ ਰੁਪਏ ਦੁੱਧ ਪੈਂਦਾ ਰਿਹਾ ਹੈਗਾ।
ਠੀਕ ਆ, ਠੀਕ ਆ ਬਾਈ।
ਹੂੰ ਵਧੀਆ ਬਾਈ, ਪੂਰੀ ਵਧੀਆ, ਜਮਾ ਠੰਡੀ ਆ ਬਾਈ ਪੂਰੀ।
ਚਬਾਈ ਚਬੂਈ ਕਿਵੇਂ ਲੱਗੀ? ਠੀਕ ਆ। ਉਹ ਸਾਊ ਸੀਲ ਆ? ਕਿੰਨਾ ਕੁ ਟਾਈਮ ਦੁੱਧ ਦੇ ਦਿੰਦੀ ਆ ਬਾਈ?
ਦੁੱਧ ਮੰਨ ਲਾ ਜਦੋਂ ਗੱਭਣਾ ਰਹਿ ਗਈ ਉਦੋਂ ਬਾਅਦ ਸੀ ਕੇ ਸੱਤ ਮਹੀਨੇ ਦਿੰਦੀ ਹੈਗੀ।
ਠੀਕ ਆ ਬਾਈ।
ਹਾਂ ਵਧੀਆ, ਹਾਂ ਵਧੀਆ ਠੰਡੀ ਮੈਂਸ ਆ।
ਉਹ ਸਾਊ ਸੀਲ ਹੈਗੀ। ਠੀਕ ਆ ਬਾਈ।
ਹਾਂ
ਤੇ ਸੀਮਨ ਦਾ ਪਤਾ ਬਾਈ ਜਿਹੜਾ ਇਹਦੇ ਲੱਗਿਆ ਹੋਇਆ?
ਸੀਮਨ ਹੋ ਪਾਕਿਸਤਾਨੀ ਯਾਰ, ਕੀ ਸੀ ਨਾਮ ਭੁੱਲ ਗਿਆ ਮੈਂ ਇਹਦਾ, ਤੈਨੂੰ ਦਿਖਾ ਦੱਸ ਟੀਕਾ ਤਾਂ ਦਿਖਾਇਆ ਸੀਗਾ।
ਠੀਕ ਆ, ਅਜੂਬਾ ਕਹਿੰਦੇ ਸੀ।
ਅਜੂਬਾ, ਅਜੂਬਾ, ਅਜੂਬਾ ਪਾਕਿਸਤਾਨ ਦਾ ਜਿਹੜਾ।
ਠੀਕ ਆ ਬਾਈ। ਪਾਕਿਸਤਾਨ ਦਾ ਬਾਈ ਅਜੂਬਾ ਸੀਮਨ ਬਾਈ ਕਹਿੰਦੇ ਲੱਗਿਆ ਵਾਗਾ।
ਹਾਂ ਹਾਂ ਉਹਦਾ ਉਹ ਭਰਾ
ਤੇ ਬਾਈ ਐਤਕੀ ਤੁਹਾਨੂੰ ਕਿੰਨੀ ਕੁ ਉਮੀਦ ਆ ਇਹਦੇ ਤੋਂ?
ਹੈਗੀ ਆ ਸਤਾਰਾਂ ਸਤੂਰਾਂ ਦੇ, ਸੋਲਾਂ ਸਤਾਰਾਂ ਤੇ ਜਾਊਗੀ ਵੀ ਯਾਰ।
ਠੀਕ ਆ। ਉਹ ਸਾਊ ਸੀਲ ਦਾ ਤਾਂ ਪਤਾ ਇੱਥੇ ਲੱਗੀ ਜਾਂਦਾ ਹਨਾ, ਕੋਈ ਚੱਕਰ ਨਹੀਂ, ਮੌਜ ਨਾਲ ਖੜੀ ਆ।
ਹਾਂ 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 ਹੂੰ ਹੂੰ
ਬਾਕੀ ਪਲੀ ਪੁਲੀ ਵੀ ਦੇਖੋ ਬਾਈ, ਫੁੱਲ ਵੱਡੀ ਆ। ਮਾੜਾ ਜਿਹਾ ਕੱਦ ਚੈੱਕ ਕਰਾ ਦਿਓ ਬਾਈ, ਅਗਲਾ ਕਹਿੰਦਾ ਛੋਟੀ ਆ।
ਹੂੰ ਹਾਂ ਹਾਂ ਬਈ, ਨਹੀਂ ਮੇਰਾ ਛੇ ਆ ਬਈ।
ਤੁਹਾਡਾ ਕਿੰਨਾ ਕੱਦ ਹੋਊ ਬਾਈ? ਛੇ ਫੁੱਟ ਹੋਊਗਾ? ਠੀਕ ਆ।
ਹਾਂ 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 ਬਈ।
ਇਹਦਾ ਮਤਲਬ ਇਹ ਸਾਢੇ ਪੰਜ ਫੁੱਟ ਹੈਗੀ ਆ ਹਨਾ ਬਾਈ। ਪਲੀ ਪੁਲੀ ਵੀ ਦੇਖੋ, ਬਾਕੀ ਸਾਊ ਸੀਲ ਚੈੱਕ ਕਰੋ, ਫੁੱਲ ਆ ਗਈ, ਪੂਛ ਚੱਕ ਕੇ ਖੜਦੀ ਆ ਹਨਾ।
ਹੂੰ ਹੂੰ ਹੂੰ
ਲੇਵਾ ਆਪਾਂ ਚੈੱਕ ਕਰਾਉਣੇ ਆ ਬਾਈ, ਕੱਚੀ ਕੱਚੀ ਪਈ ਆ ਹਜੇ ਤਾਂ। ਜਦੋਂ ਨੂੰ ਕਰਮਾਂ ਨੇ ਸੂਣਾ, ਬਹੁਤ ਸੋਹਣਾ ਲੇਵਾ ਤਿਆਰ ਕਰਕੇ ਸੂਣਾ। ਬਾਕੀ ਥਣਾਂ ਦੀ ਕੁਆਲਿਟੀ ਚੈੱਕ ਕਰੋ, ਇੱਕ ਨੰਬਰ ਥਣ ਲੱਗਾ ਵਾ, ਮੁੱਠੀ ਵਾਲਾ ਥਣਾ, ਚਾਰੇ ਥਣਾਂ ਐ ਮੰਨ ਲਓ ਪੂਰੀ ਬਿੱਥੀ ਤੇ ਲੱਗੇ ਹੋਏ ਹੈਗੇ।
ਹੂੰ ਹੂੰ
ਤੇ ਬਾਈ ਬਣਦੀ ਬੁਣਦੀ ਕਿਵੇਂ ਆ ਨੇੜੇ ਜਾਂਦੇ?
ਪੂਰੀ ਪੂਰਾ ਬਣੂ ਬਈ, ਪੂਰਾ ਐ ਜਮਾ।
ਠੀਕ ਆ ਬਾਈ।
ਹਾਂ
ਖੋਲ ਦੋ ਬਾਈ, ਮਾੜੀ ਜੀ ਤੋਰ ਦੋ ਖੋਲ ਕੇ। ਪਲੀ ਪੁਲੀ ਵੀ ਦੇਖੋ ਬਾਈ, ਫੁੱਲ ਆ, ਕੱਦ ਫੁੱਲ ਆ, ਐ ਮੰਨ ਲਓ ਚੌੜਾ ਢਾਂਚਾ ਜੇ ਗੱਲ ਕਰੀਏ, ਇੰਨੀ ਕੁ ਚੌੜੀ ਆ ਗਈ ਕਰਮ ਵਾਲੀ, ਮੰਜਾ ਡਾਲੋ ਚਾਹੇ, ਇੰਨੀ ਪਲੀ ਵੀ ਹੈਗੀ।
ਚੱਲ ਬਸ।
ਬਾਕੀ ਹੱਡਾਂ ਪੈਰਾਂ ਦੀ ਬਹੁਤ ਖੁੱਲੀ ਆ। ਤੇ ਬਾਈ ਫਿਰ ਚਾਰੂ ਕਿੰਨੀ ਕਾ ਹੈ?
ਵਾਧੂ ਆ ਬਈ, ਵਧੀਆ ਕੱਖ ਪੱਟਾ ਪੂਰਾ ਵਧੀਆ ਖਾਂਦੀ ਹੈ।
ਠੀਕ ਆ, ਮਤਲਬ ਵਧੀਆ ਖੁਰਾਕ ਖਾਂਦੀ ਆ, ਜਿਹੜੀ ਮਰਜ਼ੀ ਪਾ ਦੇ ਚੀਜ਼ ਹੈ ਨਾ।
ਹੂੰ, ਪੂਰਾ ਪੂਰਾ ਵਧੀਆ। ਹਾਂ, ਜਿਹੜਾ ਕੁਛ ਮਰਜੀ ਹੈ।
ਠੀਕ ਹੈ ਬਾਈ। ਲੰਮੀ ਲੰਮੀ ਬਾਈ ਦੇਖੋ। ਬਾਕੀ ਲੇਵੇ ਦੀ ਜੇ ਗੱਲ ਕਰੀਏ ਨਾ, ਲੇਵਾ ਬਹੁਤ ਸੋਹਣਾ ਤਿਆਰ ਕਰੂਗੀ ਬਾਈ ਕਹਿੰਦਾ। ਬਣਦੀ ਜੇ ਗੱਲ ਕਰੀਏ ਬਹੁਤ ਚੰਗੀ ਤਰ੍ਹਾਂ ਦੀ।
ਹਜੇ ਦਸ ਦਿਨ ਲੈ ਜੂਗੀ ਮੌਜ ਨਾਲ ਇਹ।
ਹੂੰ, ਇਹ ਤਾਂ ਕੱਚੀ ਕੱਚੀ ਪਈ ਆ ਬਾਈ ਹਨਾ।
ਹਾਂ ਹਾਂ ਹਾਂ।
ਮੋੜ ਲੈ ਬਾਈ। ਉਹ ਐ ਭੱਜ ਨੱਠ ਨਹੀਂ ਕਰਦੀ ਹਨਾ।
ਨਾ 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 ਨਾ।
ਥੋੜਾ ਜਿਹਾ ਬਾਈ ਐ ਮੰਨ ਲਓ ਵੀ ਸਿੰਗਾਂ ਦੀ ਕੁਆਲਿਟੀ ਜਿਹੜੀ ਉਹ ਖੁੱਲੇ ਆ ਸਿੰਗ, ਤੇ ਫੇਸ ਜੇ ਚੈੱਕ ਕਰੀਏ, ਫੇਸ ਬਹੁਤ ਪਿਆਰਾ ਗਾ।
ਹੂੰ ਹੂੰ।
ਇੱਕ ਅੱਖ ਤੋਂ ਬੱਲੀ ਜੀ ਆ ਹਨਾ ਬਾਈ।
ਹਾਂ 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 ਬਾਈ।
ਲਿਆ ਬਾਈ ਇੱਧਰ ਨੂੰ ਹੀ ਤੋਰ ਦੋ। ਇੱਕ ਅੱਖ ਤੋਂ ਜੇ ਗੱਲ ਕਰੀਏ ਬਾਈ ਬੱਲੀ ਆ, ਬਾਕੀ ਹੱਡ ਪੈਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਖੁੱਲਾ ਗਾ, ਖੁੱਲੇ ਢਾਂਚੇ ਦੀ ਹੈਗੀ।
ਐ
ਲੇਵਾ ਜਿਹੜਾ ਰੱਖਣਾ ਇਹਨੇ ਕਰਮਲ ਨੇ ਬਾਈ ਫਿਕਸ ਹੀ ਰੱਖਣਾ, ਕੋਈ ਇਹ ਨਹੀਂ ਹੋਊਗਾ ਵੀ ਟੁੱਟ ਮੋਇਆ ਲੇਵਾ ਹੋਣਾ ਇਹਦਾ। ਤੇ ਬਾਈ ਫਿਰ ਕੀ ਮੁੱਲ ਰਹੂਗਾ ਲੈਣ ਦੇਣ ਜਦ?
ਇੱਕ ਚਾਲੀ ਦੀ ਦਵਾਂਗੇ ਯਾਰ ਬਾਈ।
ਇੱਕ ਲੱਖ ਚਾਲੀ ਹਜ਼ਾਰ ਦੀ ਹੋ ਜੂ ਥੋੜਾ ਘਣਾ ਮਾਨਤਾਨ।
ਹਾਂ ਬਾਈ, ਮੌਕੇ ਤੇ ਹੋ ਜੂ ਮਾੜਾ ਮੋਟਾ।
ਠੀਕ ਆ ਬਾਈ।
ਹਾਂ
ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਬਾਈ, ਆਪਦੇ ਪਸ਼ੂਆਂ ਚੋਂ ਐ ਮੰਨ ਲਓ।
ਹਾਂ ਹਾਂ, ਘਰ ਦੀ ਮੱਝ ਆ ਗਈ।
ਹੂੰ, ਘਰ ਦੀ ਬਾਈ ਦੀ ਮੱਝ ਆ ਤੇ ਸੇਲ ਕਰ ਰਿਹਾ ਬਾਈ। ਤੇ ਮੁੱਲ ਬਾਈ ਨੇ ਬਾਈ ਕਰਿਆ ਇੱਕ ਲੱਖ ਚਾਲੀ ਹਜ਼ਾਰ। ਬਾਕੀ ਬਾਈ ਕਹਿੰਦਾ ਆਏਗਾ ਇਹਦਾ ਮਾਨ ਤਾਨ ਮੌਕੇ ਤੇ ਜ਼ਰੂਰ ਹੋ ਜੂ। ਬਾਕੀ ਆਪਾਂ ਥਣ ਇਧਰੋਂ ਵੀ ਚੈੱਕ ਕਰਾਉਣਾ, ਬਹੁਤ ਚੰਗਾ ਥਣ ਲੱਗਿਆ ਵਾ। ਬੰਦ ਬਾਈ, ਕੋਈ ਗੱਲ ਨਹੀਂ।
ਆ ਜਾ।
ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।